ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਲਾਮ, ਆਦਾਬ। ਉਮੀਦ ਹੈ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। 4 ਅਪ੍ਰੈਲ ਦਿਨ ਸ਼ੁੱਕਰਵਾਰ 2025 ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ ਜੀ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਜੀ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਆਓ ਅੱਜ ਆਪਾਂ ਤੁਹਾਨੂੰ ਕਿਹੜੇ-ਕਿਹੜੇ ਪਿੰਡ, ਕਿਹੜੇ-ਕਿਹੜੇ ਸ਼ਹਿਰ ਦੇ ਵਿੱਚ ਕਬੱਡੀ ਟੂਰਨਾਮੈਂਟ ਹੋਏ ਸੀ ਤੇ ਉੱਥੋਂ ਦੇ ਫਾਈਨਲ ਰਿਜ਼ਲਟ ਤੇ ਬੈਸਟ ਜਾਫੀ, ਰੇਡਰ ਪੁਆਇੰਟਾਂ ਸਹਿਤ ਦੱਸਦੇ ਹਾਂ। ਆਓ ਸ਼ੁਰੂ ਕਰੀਏ ਬਾਈ ਗੁਰਨੈਬ ਸਿੰਘ ਜੀ ਵੱਲੋਂ ਤਿਆਰ ਕੀਤੇ ਹੋਏ ਰਿਜ਼ਲਟਾਂ ਨੂੰ। 4 ਅਪ੍ਰੈਲ ਦਿਨ ਸ਼ੁੱਕਰਵਾਰ 2025 ਦੇ ਕੱਪਾਂ ਦੇ ਫਾਈਨਲ ਰਿਜ਼ਲਟ। ਪਿੰਡ ਭੁਟਾਲ ਖੁਰਦ, ਜ਼ਿਲ੍ਹਾ ਸੰਗਰੂਰ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ। ਕਬੱਡੀ ਓਪਨ ਤਿੰਨ ਵਾਰ ਉੱਥੇ ਕਬੱਡੀ ਵਜਨੀ ਹੋਈ ਹੈ ਉੱਥੇ। 75 ਕਿਲੋ ਪਿੰਡ ਹਸਨਪੁਰ, 14.5 ਨੰਬਰ ਫਸਟ, 31,000 ਨਗਦ ਪਲੱਸ ਕੱਪ। ਪਿੰਡ ਰਾਮਪੁਰਾ, 11 ਨੰਬਰ ਸੈਕੰਡ, 21,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਰਮਣਾ ਹਸਨਪੁਰ, 9 ਰੇਡਾਂ 9 ਨੰਬਰ। ਬੈਸਟ ਜਾਫੀ ਰਿਹਾ ਜੀ ਜਸ਼ਨ ਭੂੰਦੜ, 7 ਟੱਚ 2 ਜੱਫੇ, ਹਸਨਪੁਰ ਵੱਲੋਂ ਜੀ। ਬੈਸਟਾਂ ਨੂੰ LED ਸੀ। ਤੇ ਓਪਨ ਦਾ ਰਿਜ਼ਲਟ, ਪਿੰਡ ਜਾਂਡਲੀ, 15.5 ਨੰਬਰ ਫਸਟ, 1 ਲੱਖ ਰੁਪਏ ਨਗਦ ਪਲੱਸ ਕੱਪ। ਪਿੰਡ ਬਹੁਪੁਰ, 10 ਨੰਬਰ ਸੈਕੰਡ, 75,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਅੰਕੁਰ, 7 ਰੇਡਾਂ 6 ਨੰਬਰ, ਜਾਂਡਲੀ ਵੱਲੋਂ। ਬੈਸਟ ਜਾਫੀ ਰਿਹਾ ਜੀ ਮਨੀਸ਼ ਬਾਹੂ ਅਕਬਰਪੁਰ, 8 ਟੱਚ 4 ਜੱਫੇ, ਤਿੰਨ ਜੱਫਿਆਂ ਤੇ ਮਨੀਸ਼ ਦੇ 51,000 ਲੱਗੇ ਸੀਗੇ, ਉਹ ਵੀ ਜਿੱਤ ਗਿਆ ਤੇ ਬੈਸਟਾਂ ਨੂੰ ਵਛੇਰੇ ਸੀ। ਪਿੰਡ ਚੁੰਨੀ ਕਲਾਂ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ। ਪੁਆਧ ਫੈਡਰੇਸ਼ਨ ਦੇ ਮੈਚ ਸੀਗੇ ਜੀ। ਪਿੰਡ ਸੈਂਪਲੀ ਸਾਹਿਬ, 26.5 ਨੰਬਰ ਫਸਟ, 51,000 ਨਗਦ ਪਲੱਸ ਕੱਪ। ਪਿੰਡ ਮੌਲੀ ਵੈਦਵਾਨ, 18 ਨੰਬਰ ਸੈਕੰਡ, 41,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਭੋਲੂ ਸੈਂਪਲੀ ਸਾਹਿਬ ਜੀ, 14 ਰੇਡਾਂ 12 ਨੰਬਰ। ਬੈਸਟ ਜਾਫੀ ਰਿਹਾ ਜੀ ਸੁੱਖੀ ਸੈਂਪਲੀ ਸਾਹਿਬ ਜੀ, 8 ਟੱਚ 5 ਜੱਫੇ, ਬੈਸਟਾਂ ਨੂੰ LED ਸੀ। ਪਿੰਡ ਧਰਦਿਓ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ। ਕਬੱਡੀ ਆਲ ਓਪਨ ਦੀਆਂ ਚਾਰ ਟੀਮਾਂ ਖੇਡੀਆਂ ਜੀ ਇੱਥੇ। ਟੀਮ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣ, 34 ਨੰਬਰ ਫਸਟ, 1 ਲੱਖ ਰੁਪਏ ਨਗਦ ਪਲੱਸ ਕੱਪ। ਟੀਮ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ, 28.5 ਨੰਬਰ ਸੈਕੰਡ, 75,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਜੂਲੀ ਬੱਲਪੁਰ, 14 ਰੇਡਾਂ 13 ਨੰਬਰ, ਘੁਮਾਣ ਵੱਲੋਂ। ਬੈਸਟ ਜਾਫੀ ਰਿਹਾ ਜੀ ਗੋਪੀ ਜਠੌਲ, 14 ਟੱਚ 5 ਜੱਫੇ, ਘੁਮਾਣ ਵੱਲੋਂ। ਬੈਸਟ ਨੂੰ ਸੋਨੇ ਦੇ ਕੈਂਠੇ।
ਪਿੰਡ ਜੰਡ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਇੱਥੇ ਪਤਾ ਨਹੀਂ ਕੀ ਹੋਇਆ, ਰਿਵਿਊ ਕਾਰਨ ਰਿਜਲਟ ਨਹੀਂ ਬੋਲਿਆ, ਪਰ ਕੋਈ ਰੌਲਾ ਵੀ ਨਹੀਂ ਸੀਗਾ ਤੇ ਪਰ ਆਪਣੇ ਵੱਲੋਂ ਜਿਹੜਾ ਰਿਜਲਟ ਆ ਉਹ ਤੁਹਾਨੂੰ ਅਸੀਂ ਦੱਸ ਦਿੰਨੇ ਆ। ਟੀਮ ਭਾਈ ਲੱਧਾ ਜੀ ਕਬੱਡੀ ਕਲੱਬ ਭਾਈ ਲੱਧੂ, 34.5 ਨੰਬਰ ਫਸਟ ਸਪਾਂਸਰ ਕੀਤੀ ਹੋਈ ਟੀਮ। ਟੀਮ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਪਲੱਸ 16, 29 ਨੰਬਰ ਸੈਕੰਡ ਸਪਾਂਸਰ ਕੀਤੀ ਹੋਈ ਟੀਮ। ਪਿੰਡ ਮੱਲ ਮੋਹਰੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਟੀਮ ਸ਼੍ਰੀ ਗੁਰੂ ਅਮਰਦਾਸ ਜੀ ਕਬੱਡੀ ਕਲੱਬ ਕਾਲੀਆਂ ਸਕੱਤਰਾਂ, 41.5 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਰਾਜਾ ਰਾਮ ਕਬੱਡੀ ਕਲੱਬ ਗੁਰਦਾਸਪੁਰ, 31 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਪ੍ਰਾਈਜ਼ ਬੋਲਿਆ ਨਹੀਂ। ਇੱਥੇ ਬੈਸਟ ਰੇਡਰ ਰਿਹਾ ਜੀ ਇੱਥੇ ਬੰਟੀ ਸੇਖਵਾਂ, 16 ਰੇਡਾਂ ਚੋਂ 14 ਨੰਬਰ ਸਕੱਤਰਾਂ ਵੱਲੋਂ ਜੀ। ਬੈਸਟ ਜਾਫੀ ਰਿਹਾ ਜੀ ਭਾਲਾ ਰਾਣੀਵਾਲਾ, 9 ਟੱਚ 5 ਜੱਫੇ ਸਕੱਤਰਾਂ ਵੱਲੋਂ। ਬੈਸਟ ਨੂੰ 51 5100 ਰੁਪਏ ਨਗਦ ਸੀ। ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜਲਟ। ਵਜਨੀ ਕਬੱਡੀ 75 ਕਿਲੋ ਅਤੇ ਕਬੱਡੀ ਓਪਨ 3 ਵਾਰੋ 75 ਕਿਲੋ, ਪਿੰਡ ਹਰੀਕੇ ਕਲਾਂ 9.5 ਨੰਬਰ ਫਸਟ, 21,000 ਨਗਦ ਪਲੱਸ ਕੱਪ। ਪਿੰਡ ਘਾਂਗਾ 2 ਨੰਬਰ ਸੈਕੰਡ, 15,000 ਨਗਦ ਪਲੱਸ ਕੱਪ। ਕਬੱਡੀ ਓਪਨ ਪਿੰਡ ਹਰੀਕੇ ਕਲਾਂ 12.5 ਨੰਬਰ ਫਸਟ, 81,000 ਨਗਦ ਪਲੱਸ ਕੱਪ। ਪਿੰਡ ਥਾਂਦੇ ਵਾਲਾ 6 ਨੰਬਰ ਸੈਕੰਡ, 61,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਅੰਬਾ ਸੁਰ ਸਿੰਘ, 6 ਰੇਡਾਂ 6 ਨੰਬਰ ਹਰੀਕੇ ਕਲਾਂ ਵੱਲੋਂ। ਦੀਪ ਦਵਰਜੀ ਜੁਆਇੰਟ, 2 ਰੇਡਾਂ ਸਫਲ ਹਰੀਕੇ ਕਲਾਂ ਵੱਲੋਂ। ਬੈਸਟ ਜਾਫੀ ਰਿਹਾ ਜੀ ਸ਼ਰਨਾ ਡੱਗੋ ਰੋਮਾਣਾ, 5 ਟੱਚ 3 ਜੱਫੇ ਹਰੀਕੇ ਕਲਾਂ ਵੱਲੋਂ ਜੀ। ਵਿੱਕੀ ਹਰੀਕੇ ਕਲਾਂ ਜੁਆਇੰਟ ਰਿਹਾ ਜੀ, 4 ਟੱਚ 1 ਜੱਫਾ ਜੀ। ਬੈਸਟਾਂ ਨੂੰ 25 25,000 ਰੁਪਏ ਨਗਦ ਸੀਗੇ ਜੀ। ਇੱਥੇ ਸਨਮਾਨ ਹੋਇਆ ਜੀ, ਗੀਤੂ ਡੱਗੋ ਰੋਮਾਣਾ ਨੂੰ ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ ਜੀ ਤੇ ਸੀਪਾ ਡੱਗੋ ਰੋਮਾਣਾ ਨੂੰ 5100 ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਇਹ ਸੀਗੇ ਜੀ 4 ਅਪ੍ਰੈਲ 2025 ਦਿਨ ਸ਼ੁੱਕਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ, ਜੋ ਕਿ ਬਾਈ ਗੁਰਨੈਬ ਸਿੰਘ ਜੀ ਗਿੱਲ ਜੰਡਾਂਵਾਲਾ ਵੱਲੋਂ ਤਿਆਰ ਕੀਤੇ ਗਏ ਨੇ। ਜੇਕਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਆਪ ਸਭ ਨੂੰ ਵਧੀਆ ਲੱਗਦੀ ਹੈ ਤਾਂ ਸਾਡੇ ਪੇਜ ਨੂੰ ਫੋਲੋ ਕਰ ਲਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਕਿਵੇਂ ਲੱਗਦੀ ਹੈ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਫੇਰ ਕੱਪ ਲੈ ਕੇ 5 ਅਪ੍ਰੈਲ ਵਾਲੇ, ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ।